ਨਾ ਲੈ ਫਿਰ ਤੂੰ ਆ ਚੱਕ ਯਾਰ ਸਾਈ ਐਵੇਂ ਇਹਦੇ ਨਾਲ।
ਬਾਈ ਤੂੰ ਵੀ ਸਿਆਣਾ, ਅਗਲਾ 1000 2000 ਪਾਉਂਦਾ ਹੁੰਦਾ ਨਾ।
ਕੀ ਮੁੱਲ ਕਰੇ ਦਾ?
190 ਆ।
ਮੁੱਲ ਬੜਾ ਕਰਦਾ ਯਾਰ, ਵੇਚਣੀ ਕਿੰਨੇ ਦੀ ਆ? ਜਾਇਜ਼ ਜੀ ਕਹੇ ਮੈਨੂੰ, ਤੈਂ ਕਹਿਣਾ ਜਾਇਜ਼ ਕਹਿ, ਭੰਗ ਵਾਲੀ ਗੱਲ ਬਸ।
ਤਾਜੀ ਸੂਈ ਹੈ, ਰਾਤ ਦੀ ਸੂਈ ਆ, ਖਾ ਕੇ ਵੇਲਾ ਬੱਚਾ।
मोल इतना थोड़े मैं रात की
ਜਾਇਜ਼ ਮੁੱਲ ਕਰਕੇ ਗੱਲ ਕਰਾ ਆਪਾਂ। ਤੈਂ ਕਹਿਣਾ
जैसे बता कितने की बेचो?
ਮੈਂ ਖੜੀ ਰਹਿਣ ਦੇ, ਤੂੰ ਉਰੇ ਆ ਮੇਰੇ ਕੋਲ, ਮੈਨੂੰ ਰਾਹ ਪਾ ਕੇ ਕਹਿਣਾ ਕੋਈ ਹੋਰ ਵਿੱਚ ਕੋਈ।
ਨਾ ਨਾ, ਮੈਂ ਵੇਚੂਆ।
ਕਿਹੜਾ ਪਿੰਡ ਆ ਤੇਰਾ?
ਪਿੰਡ ਸੇਖੂ ਹੈ।
ਅੱਛਾ, ਸੇਖੂ ਦੇਸੂ।
देखो की है।
ਨਛੱਤਰ ਦੇ ਪਿੰਡੋਂ ਆ।
वो बड़ी दूर से आया।
ਕੀ ਕਹਿੰਦਾ, ਕਿੰਨੇ ਦੀ ਵੇਚਣੀ ਇਹ?
ਤੂੰ ਦੱਸ ਦੇ ਬਾਈ ਯਾਰ, ਜਿਵੇਂ ਤੈਨੂੰ ਕੋਈ ਲੱਗਦੀ ਵੇਚਣੀ।
80 की दे दे।
ਹੈ?
80 की।
ਫਿਰ ਜਾਇਜ਼ ਕਿੰਨੇ ਦੀ ਵੇਚਣੀ ਆ?
बच्चा मुझे फड़ा इधर इधर बता, आगे जाके चल जा।
ਦੱਸ ਦੇ ਮੈਂ।
ਉਰੇ ਹੋ ਜਾ, ਪੜਦਾ ਤਾਂ ਪੜਦਾ ਹੀ ਹੁੰਦਾ।
ਪੰਜ ਘੱਟ ਦੇ ਦੇ ਬਸ।
ਹਾਂ।
पढ़ता पढ़ते होता।
35 ਦੇ ਦੇ।
ਕਾਹ ਚੋਂ ਲੱਖ ਚੋਂ ਅੰਦਰਾਂ ਕੀ ਗੱਲ, ਰਾਹ ਪਾ ਬੱਚਾ ਲਾ ਲਗੇ।
ਨਹੀਂ ਬਾਈ।
ਹੈਂ?
ਨਹੀਂ ਹੁੰਦੀ।
ਦੇਖ ਲੈ।
ਨਹੀਂ ਨਹੀਂ ਨਹੀਂ, ਹੋਰ ਵੇਖ ਭਰਿਆ ਬਾਜ਼ਾਰ।
ਓਏ ਆ ਬੱਚਾ ਫੜਾ ਇਹਨੂੰ ਮਾੜਾ ਜਿਹਾ, ਤੂੰ ਗੱਲ ਸੁਣ, ਉਰੇ ਹੋ। ਓਏ ਭੱਜਦਾ ਥੋੜੀ ਆ ਲੈ ਕੇ।
ਸੁਣਾਤੀ ਤੈਨੂੰ ਮੈਂ, ਨਹੀਂ ਹੁੰਦੀ ਜਿਵੇਂ ਤੁਸੀਂ ਕਰਦੇ ਹੋ।
ਕਿੰਨੇ ਦੀ ਹੋਊਗੀ? 90 ਦੀ ਕਰ ਦੇ।
ਨਹੀਂ ਹੁੰਦੀ।
ਫਿਰ ਕਿੰਨੇ ਦੀ ਹੋਊ? ਸਿੱਖੂ ਵਾਲਾ ਜਾਇਜ਼ ਕਿੰਨੇ ਦੀ ਹੋਊਗੀ?
ਬਾਈ ਤੈਨੂੰ ਜਾਇਜ਼ ਦੱਸਦੀ।
ਜਾਇਜ਼ ਕੀ ਹੈ, ਭੰਗ ਵਾਲੀ ਗੱਲ ਜਾਇਜ਼।
35 ਦੀ, ਇੱਕ 35 ਦੀ ਹੋਊਗੀ।
ਮੈਂ ਗਲਤ ਗੱਲ।
ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਬਾਹਲੀ ਤਾਂ ਨਹੀਂ ਗਾੜੀ ਦੀ ਕੂਲੀ ਭੈਣ ਦੇ
ਕੁਛ ਹੈਗਾ ਤੇਰੇ ਸਾਹਮਣੇ ਆ, ਦੇਖੋ ਹੈ ਤੇ
ਸੌਦਾ ਕਰੀਏ ਮੁੜ ਕੇ ਭੈਣ ਦੇ ਅਗਾੜੀ ਦੇ ਮੂੰਹ ਨੂੰ ਜਮੇ ਖਤਮ ਹੋ ਗਏ। ਚਲੋ ਤਾਂ ਬੱਚਾ ਲਾ ਕੇ ਪਤਾ ਲੱਗ ਗਿਆ। ਆ ਲੈ ਫੜ।
ਕਿਵੇਂ?
ਜਿਵੇਂ ਤੈਨੂੰ ਮੈਂ ਕਿਹਾ।
ਨਹੀਂ।
ਗਲਤ ਨਹੀਂ ਤੈਨੂੰ ਕਹਿੰਦਾ ਮੈਂ ਬਿੰਦਰਾ, ਬਾਕੀ ਤੁਹਾਡੀ ਮਰਜ਼ੀ ਆ।
ਇਹ ਮੇਰੀ ਹੁੰਦੀ ਬਾਹਲੀ ਵੱਡੀ ਬਹੁਤ ਆ।
ਹਾਂ। ਉਹ ਯਾਰ ਕਿੱਡੀ ਕੁ ਵੱਡੀ ਆ, ਤੂੰ ਉਹੀ ਗੱਲਾਂ ਕਰੀ ਜਾਂਦਾ। ਚੱਲਣ ਦੇ ਕੰਮ, ਮੰਨ ਜਾ ਗੱਲ ਮੇਰੀ, ਮੈਂ ਤੇਰਾ ਮਾੜੀ ਨਹੀਂ ਕਰਦਾ, ਟਾਈਮ ਹੁੰਦਾ ਕੋਈ। ਹਾਂ ਹਾਂ, ਬਾਕੀ ਤੇਰੀ ਮਰਜ਼ੀ ਆ।
ਕੱਢ ਲਓ ਰਲ।
30 ਦੀ ਲੈ ਯਾਰ।
ਹੁੰਦੀ ਨਹੀਂ ਯਾਰ ਬਿੰਦਰਾ, ਮੈਂ ਤੂੰ ਮੇਰੇ ਨਿਆਣਾ ਜਾਂ ਕੋਈ ਤੂੰ ਪਹਿਲੀ ਵਾਰ ਮਿਲਿਆ ਮੈਨੂੰ, ਮੈਨੂੰ ਦੱਸ ਦੱਸ ਫੇਰ ਆਪਾਂ ਤੇਰੀ ਮਾੜੀ ਥੋੜੀ ਕਰਾਂਗੇ। ਲੈ ਫੜ।
ਕਿੰਨੇ ਦੀ?
ਕੀ ਦੀ ਆ? ਦਲਾਲੀ ਪਾ ਦੇ। ਬੱਚਾ ਛੱਡ ਓਏ, ਉਰੇ ਆ। ਓਏ ਆਹੀ ਆ ਬੱਚਾ ਇਹਦਾ, ਆਹੀ ਆ ਬੱਚਾ ਜਿਹਦਾ ਬਿੰਦਰਾ ਓਏ।
ਬੈਠ। ਆਪਾਂ ਕਿਹੜਾ ਵਿੱਚੋਂ ਇਹਦੇ ਤੇ ਖਾਣੀ ਹੁੰਦੀ ਹੈ ਕੁਛ ਵੀ ਜਾਂ ਕੋਈ ਦੂਜੇ ਨੇ ਵੇਚ ਕੇ। ਮਾਂ ਮੈਂ ਸਾਹਿਬ ਢਿੱਲੀ ਕਰਦੇ ਮਾੜ।
ਢਿੱਲੀ ਕਰਦੇ, ਢਿੱਲੀ ਕਰਦੇ ਮਾੜੀ ਜੀ। ਨਲਕੇ ਵਰਗੀ ਐ, ਜਿਵੇਂ ਮਰਜ਼ੀ ਗੇੜੀ ਚੱਲੀ।
ਪਤਵਾਲੇ ਨੂੰ ਕਰੂਗਾ ਤਾਂ
ਇਹ ਕਿਹੜਾ ਵਪਾਰੀਆਂ ਦੀ ਐ।
ਅਗਾਲੀ ਮਿੱਠੀ ਆ, ਅਗਾਲੀ ਮਿੱਠੀ ਆ ਥੋੜੀ ਜਿਹੀ।
ਹੈ।
ਹਾਂ ਜੀ ਮਹਾਰਾਜ।
ਹੈ ਜੀ।
ਬੁੱਢੀ ਕਹਿੰਦੀ, ਬੁੱਢੀ ਕਹਿੰਦੀ ਇੱਕੀ
ਇਹਦਾ 20 ਕਿਲੋ ਦੁੱਧ ਦੇ ਦਿੱਤਾ ਤਾਂ ਪੈਸੇ ਦੇ ਦੀ, ਨਹੀਂ ਰੱਖ ਲਈ।
ਹਾਂ,
ਉਹਦਾ ਕਹਿੰਦੇ ਜ਼ਿਮੀਂਦਾਰ
ਹਨਾ ਘਰੇ ਚੋਈ ਆ ਦੋ ਕੱਟੀਆਂ ਸਾਡੇ ਕੋਲ ਹੈਗੀਆਂ।
ਇਹ ਆਪਾਂ ਯਕੀਨ, ਮੈਂ ਤੇਰੀ ਗੱਲ ਦਾ ਯਕੀਨ ਕਰ, ਇਹ ਸੁੱਲੇ ਇਹਨਾਂ ਨੂੰ ਤੱਤੀ ਤੱਬੀ ਤੇ ਬਾਅਦ ਫੇਰ ਨਹੀਂ ਯਕੀਨ ਮੰਨਦਾ।
ਇਹ ਤਾਂ ਨਹੀਂ, ਇਹ ਤਾਂ ਭਾਵੇਂ ਵੱਡੇ ਜਾਣਾ।
ਹਾਂ, ਇਹਦਾ ਚਾਹੇ ਵੱਡੇ ਜਾਣੇ, ਇਹ ਨਹੀਂ ਯਕੀਨ ਇਹਨਾਂ ਦਾ, ਜਿਹੜੀ ਸਮਝ ਆਪਦੀ ਆ ਉਹ ਆ।
ਤੇਰੀ ਵੀਡੀਓ ਤੋਂ ਅੱਜ ਮੈਂ ਪਾਉਣਾ ਥੋੜਾ ਜਿਹਾ ਵਿਆਹ ਚ ਜਾਂਦੇ ਆ। ਹਾਂ, ਉਹ ਅੱਜ ਪਾਉਣਾ ਜਾਏ ਤੁਹਾਨੂੰ ਦੱਸ ਦਿੰਦਾ।
ਹੈ ਜੀ।
ਬੰਨ ਲਾ, ਬੰਨ ਲਾ, ਬੱਚਾ, ਬੱਚਾ ਬੰਨ ਲਾ।
ਥਣ ਚੁੰਗ ਜੂ ਬੱਚਾ, ਸਾਰੀ ਖਾਲੀ ਹੋ ਜੂ।
ਕਹਿੰਦਾ ਨਹੀਂ ਨਹੀਂ ਨਹੀਂ, ਬੱਚਾ ਬੰਨ ਲਾ, ਉਹ ਤਾਂ ਆਪ ਕਹੀ ਜਾਂਦਾ।
43,500।
ਪਾਣੀ ਲਾ ਦਿੱਤਾ ਹੈਗਾ ਪੂਰਾ ਪਾਣੀ, ਟੱਬ ਚ ਕਿਸੇ ਤੋਂ ਲੀਟਰ ਚੱਕ ਲਿਆ।
ਉਹ ਡੱਬ 'ਚ ਡੱਬਾ ਪਿਆ ਹੋਊ।
ਡੱਬਾ ਹੈਗਾ ਪਾਣੀ ਵਾਲਾ।
ਉੱਪਰ ਟੱਬ 'ਚ ਪਿਆ।
ਆਉਂਦਾ ਸੇਠ।
ਮੈਂ ਜੇ ਉਹ ਪਿਛਲੀ ਮੰਡੀ ਤੋਂ ਫੋਨ ਚੱਕ ਲੈਂਦੇ, ਮੈਂ 42,000 ਦਾ ਬੱਕਰਾ ਦੇ ਉਹਦੇ 42,000 ਦਾ ਬੱਕਰਾ ਦੇ ਕੇ ਆਇਆ।
ਗਾੜੀ ਤਾਂ ਪਛਾੜੀ ਤਾਂ ਬਹੁਤ ਚੰਗੀ ਹੈ।
ਝਾੜੀ ਬੜੀ ਚੰਗੀ ਉਤਰੀ ਹੈ ਨਾ।
ਪਛਾੜੀ ਤਾਂ ਮੈਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਪਛਾੜੀ ਤਾਂ ਚੰਗੀ ਆ, ਗਾੜੀ ਤਾਂ ਪਹਿਲਾਂ ਹੀ ਦੱਸੀ ਜਾਂਦੇ ਸੀ।
ਲੱਸੀ ਵੀ ਲਾ ਜਾ। ਉਹ 50 ਦਾ ਲੱਸੀ ਵੀ ਲਾ ਜਾ।
ਕੋਈ ਗੱਲ ਨਹੀਂ ਯਾਰ, ਜੇ ਚੰਗੀ ਹੈ ਧਾਰਾ ਮਾਰ ਲਾ, ਨਹੀਂ ਰਹਿਣ ਦੇ।
ਬਸ ਬਸ ਧਾਰਾ ਮਾਰ ਲਓ, ਨਹੀਂ ਨਾ ਪਰੇ ਹੋ ਜਾਏ, ਬਸ ਗੱਲ ਖਤਮ ਆ।
ਗੱਲ ਮੁੱਕ ਗਈ, ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ।
ਵਾਹ ਵਾਹ,
ਇਹਦੇ ਕਿਹੜਾ ਵਪਾਰੀ ਹੈ ਵੀ ਜਾਂ ਉਹ ਹੈ। ਚੰਗੀ ਹੈ ਧਾਰਾ ਮਾਰ ਲਾ, ਬਸ ਨਹੀਂ ਰਹਿਣ ਦੇ ਆਪਦਾ। ਹਾਂ,
ਗੱਲ ਖਤਮ ਆ ਇਸ ਗੱਲ ਬਸ।
ਭੌਂਕਦੀ ਆ ਤਾਂ ਲੈ।
ਆਪਦੀ ਸਾਈ ਲੈ ਜਾਓ ਬਸ, ਗੱਲ ਮੁੱਕ।
ਉਹ ਸਾਈ ਤਾਂ ਫੜ ਹੀ ਲੈਣੀ ਆ, ਸਾਈ ਤਾਂ।
ਹੈਲੋ, ਇਹਦਾ ਬਸ ਲਿਹਾਜ਼ ਕਰਕੇ ਦੇਤੀ ਵਿਚਾਰੇ ਉਹਦਾ ਮੱਗੇ ਨਾਲ ਬੋਤਲ ਲਿਆ
ਹਾਂ ਹਾਂ,
ਇਹਨੂੰ ਕਿਹੜਾ ਕੋਈ ਬਾਜ਼ਾਰ ਲੱਗਿਆ, ਵਪਾਰੀਆਂ ਵਾਲਾ ਕੰਮ ਹੈ ਵੀ ਕੱਲ ਦੀ ਉਹ।
ਵੀ ਠੋਕ ਕੇ ਦੋ ਦਿਨਾਂ ਦਾ ਵਪਾਰ।
ਇਹਨੂੰ ਬਾਈ ਬਾਜ਼ਾਰ ਵੀ ਹੋਰ ਨਹੀਂ ਲੱਗਿਆ ਵਾ, ਜੇ ਕਿਸੇ ਵਪਾਰੀ ਕੋਲ ਆਂਦੇ ਠੋਕ ਕੇ ਲਿਆਉਂਦਾ ਅਗਲਾ।
देख लो भाई,
ਇਹ ਤਾਂ ਮੈਂ ਦੇਖ ਲਈ, ਤਾਂ ਮੈਂ ਪਹਿਲੇ ਉਹ ਮੈਂ ਦੇਖ ਲਿਆ, ਹੱਥ ਲਾ ਕੇ ਕੀ ਦੇਖਣੇ, ਮੈਂ ਤਾਂ ਪਹਿਲੇ
तो हाथ लगा देख ले, कभी सोच रहा झूठी बोल रहा है।
ਉਹਨੇ ਨਹੀਂ ਝੂਠ ਕਿਹਾ, ਮੈਂ ਤਾਂ ਪਹਿਲੇ ਇਹਨੂੰ ਦੱਸਤਾ ਸੀ, ਝੂਠ ਤਾਂ ਕਿਉਂ ਬੋਲਣਾ।
ਆ ਲਓ ਜੀ।
ਚੱਲ ਥਣੋਂ ਮੈਂ ਤਾਂ ਕਿਹੜੀ ਬਰਸਾਤ ਹੁਣ, ਇਹ ਕਿਹੜਾ ਭਾਣੇ ਬਾਲਟੀ ਚ ਡਿੱਗਣੀ ਆ ਹੁਣ ਕਾ ਬਰਸਾਤ ਨੂੰ ਕਹਾਂ ਭੈਣ ਚੋਦ ਦੀ। ਇਹ ਜਿਹੜੇ ਵਿਚਾਰੇ ਤੀਜੇ ਥੱਲੇ ਗਏ ਨੇ ਤੇ ਕੋਈ ਰਿਸ਼ਤੇਦਾਰਾਂ ਦੀ ਮੈਂ ਆ, ਇਹ ਤਾਂ ਬੰਦੇ ਆਪਾਂ ਨੂੰ ਲਿਹਾਜ਼ ਵਾਲੇ ਆ, ਜਾਣਕਾਰ ਆ।
ਹਾਂ।
ਗਾੜੀ ਤਾਂ ਬਾਈ ਪਹਿਲਾਂ ਵੀ ਤੁਹਾਨੂੰ ਦਿਸੀ ਜਾਂਦੀ ਆ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਗਾੜੀ ਦੀ ਤਾਂ ਹਲਕੀ ਹੈਗੀ ਆ।
ਲਓ ਲਓ ਲਓ।
ਤੇਰੇ ਸਾਹਮਣੇ ਆ ਸੱਬਲ। ਅਗਾੜੀ ਦੀ ਆ, ਅਗਾੜੀ ਦਾ ਹਰੇਕ ਦੇਖ ਕੇ ਕਰੂਗਾ ਜੇ ਹੋਊਗੀ ਕਰ।
ਚਲੋ ਫਿਰ ਲੈ ਜਾਂਗੇ ਮੋੜ ਕੇ ਕੀ ਹੈ।
ਬਿੰਦਰ, ਪਹਿਲਾਂ ਗੱਲ ਸੁਣ ਲੈ, ਤੇਰੀ ਖੁਸ਼ੀ ਆ, ਕਰਨੀ ਕਰਦੀ, ਨਹੀਂ ਕਰਨੀ ਸਰਖੰਮਾ ਦੀ।
ਦੱਸ ਫਿਰ।
ਉਹਨੇ ਪੈਸੇ ਦੇ ਮੈਨੂੰ।
मुझे बता दे भैया, गाड़ी ना लेती
ਅਗਾੜੀ ਨੇ ਨਾਲ ਆ, ਮੈਂ ਤੈਨੂੰ ਕਰਕੇ ਦਿਆਂ।
ਉਹ ਨਾ ਲੈ ਫਿਰ ਯਾਰ, ਤੇਰੇ ਮਗਰ ਬੰਨੀ ਐ।
तो भाई साहब मत कोई
ਨਾ ਲੈ ਫਿਰ, ਤੂੰ ਆ ਚੱਕ ਯਾਰ ਸਾਈ ਐ ਮੇਰੇ ਨਾਲ ਹੋਰ ਪੰਗਾ ਪਵਾਏਗਾ।
ਖੜ ਇੱਕ ਮਿੰਟ ਯਾਰ, ਓਏ ਇੱਕ ਮਿੰਟ ਖੜ ਜਾ,
ये बात बता
ਆ ਲੈ ਯਾਰ।
ਬਤਾਉਂਗਾ ਤੈਨੂੰ ਪੈਸੇ ਦੇ। ਕੀ ਮੁੱਲ ਕਰਿਆ
तो।
ਇਹਦਾ?
हाँ
ਤੋਰੀ
ਐਡਾ ਕਿਰਾਇਆ ਬਣਾ ਲਈ ਘਰੋਂ ਮੌਕੇ ਤੇ ਲੈ।
ਤੋਰ ਦਿਓ।
ਆ ਗਿਆ ਬਾਬਾ, ਮੈਂ ਹੀ ਆਉਣਾ ਨੇ ਕੀ ਆ ਨਾ।
ਆਪਣਾ ਵਪਾਰ ਲੈਣ ਵਾਲਾ ਕੰਮ ਨਹੀਂ ਕਰਦੇ
ਕਿਵੇਂ
ਆ ਫੜ।
ਨਾ।
तो यार
30
थल्ला तो मोरे मोरे थल्ला है।
ਅਸੀਂ ਕਿਹੜਾ ਖਾਰ ਲਾ ਕੇ ਲੈ ਆਈ ਤਾਂ ਐਵੇਂ ਚੜਾ ਦੇ। ਇਹ ਟੈਂਪੂ ਵਾਲਾ ਮੁੰਡਾ ਹੈ।
ਤੜਕੇ ਨਹੀਂ ਚੋਈ।
ਤੜਕੇ ਨਹੀਂ ਚੋਈ ਕਿ ਕੱਲ
ਬਹੁਤ ਆ ਦੁੱਧ ਪੂਰਾ ਕੱਢੂਗੀ, ਸਾਡੇ ਘਰੇ ਹੀ ਰੱਖੀ ਐ।
ਉਰੇ ਆਓ ਜੀ।
ਕੋਈ ਦੱਸ ਸਾਨੂੰ ਤਾਂ ਮੂੰਹ ਜਵਾਨੀ।
ਤੈਂ ਦੱਸਣਾ ਨਾ ਨਾ, ਕੋਈ ਨਹੀਂ, ਤੁਹਾਡੀ ਚੀਜ਼ ਆਪਾਂ ਉਵੇਂ ਨਹੀਂ ਗੱਲ ਕਰਦੇ।
ਸਾਨੂੰ ਤਾਂ ਅਸੀਂ ਤਾਂ ਪਹਿਲੀ ਵਾਰੀ ਲਿਆਇਆ ਸਾਡੇ ਘਰ।
ਤੈਂ ਦੱਸੋ ਵੀ ਕਿੰਨੇ ਦੀ ਵੇਚਣੀ ਜਾਇਜ਼।
अगले महीने तूने मैं दिलाई, दूध की नहीं निकली मैं
ਮੈਂ ਅੱਛੀ ਨਹੀਂ ਨਿਕਲੀ ਹੈ, ਇਸ ਬੰਦੇ ਨੂੰ ਦਿੱਤੀ ਸੀ ਮੈਂ ਤੇਰੇ ਵਾਲੀ।
ਹੋਰ ਯਾਰ ਮੈਂ ਬਾਹਲੀ ਬੇਕਾਰ ਮੈਂ ਨਿਕਲੀ ਆ।
बिल्कुल बेकार।
ਇਹ ਤਾਂ ਮੈਂ ਬਾਲੀ ਵਧੀਆ ਹੈ।
ਅੱਛਾ।
ਆਪਾਂ ਤੇਰੇ ਭਰੋਸੇ ਲੈ ਲਿਆ।
ਆਈ ਤਾਂ ਬਹੁਤ ਚੋਇਆ ਦਾ ਯਾਰ।
ਚਲ ਉਹ ਤਾਂ ਜਿਹੜਾ ਹੋਊਗਾ ਹੋ ਗਿਆ।
ਹਾਂ, ਕਾਲੀ ਦਿੰਦਾ ਹੀ, ਕਾਲੀ ਨੂੰ ਜਾਣਦਾ ਹੋਵੇਂਗਾ ਤੂੰ।
ਮੈਂ ਜਾਣਦਾ ਕਾਲੀ ਨੂੰ,
ਮੇਰੇ ਨਾਲ ਗੁੱਸੇ ਹੋਇਆ ਕਾਲੀ ਮੈਂ ਪਿੱਛੇ ਤੇ ਮੈਂ ਇਹਨੂੰ ਕੀ ਹੋਇਆ ਬਾਈ ਯਾਰ, ਝੂਠ ਨਹੀਂ ਮਾਰਦਾ ਗਾ, ਇੱਥੇ ਲੈ ਤਾਂ ਮੇਰੀ ਆਪਦੀ ਘਰ ਦੀ ਮੈਂ ਸੀਗੀ ਕੋਈ ਇਹ।
ਇੱਥੇ ਹੀ ਉਹਨੇ ਦੁੱਧ ਪੈ ਦੇਣਾ, ਉਹਦੇ ਚ ਬਾਹਰ ਚੱਲਣਾ ਪਊਗਾ ਜੀ। ਚਲੋ ਆਓ।
अबे यार वो तो
ਕੀ ਕਹਿੰਦਾ? ਕਹਿੰਦਾ ਲਾਗ ਦੇ ਉੱਤੇ ਲੱਗਦਾ,
ਬਾਈ ਮੈਂ 2 ਲੱਖ 20,000 ਕਹਿ ਦਿਏ ਇਸਕੇ।
ਐ ਆ ਤੂੰ ਚੋ ਕੇ ਦੇਖਿਓ, ਚਵਾਈ ਗੰਨੇ ਵਰਗੀ ਧਾਰ ਹੈ।
ਮੈਂ 2.5 ਤਿਆਰ
ਲਾਗ ਤੋਂ
ਅਸੀਂ ਗੱਪ ਨਹੀਂ ਮਾਰਦੇ ਗੇ। ਬਟਾਲੇ ਵਾਲਾ ਆਇਆ ਸੀ ਗਾਹਕ ਇੱਥੇ ਹੁਣ, ਇੱਥੇ ਸਾਡੇ ਕੋਲ
कितने
ਤੈਨੂੰ ਮੈਂ ਦਿੱਤੀ ਸਵਾ ਦੀ,
ਆਏ
ਝੂਠ ਨਹੀਂ
ਮੈਨੂੰ ਘਰੇ 2.20
ਆਏ
ਮਾਰਦੇ ਸੀ ਜਮਾਂ ਹੀ,
ਲੱਗਿਆ ਸੀ
ਨਸਲ
ਇੱਕ ਪੈਸੇ ਦਾ
ਬਾਈ
ਨਹੀਂ ਯਾਰ,
ਵੀ।
ਯਾਰ, ਮੈਨੂੰ
ਹੈ
ਨਹੀਂ ਹੋਣੀ।
2.20 ਲੱਗਿਆ ਸੀ ਘਰੇ, ਮੈਂ 2.5
ਫੇਰ
ओ लाख की निकलनी तो है, लाख कौन लगा जाएगा।
ਤੇ ਅੜ ਗਿਆ। ਹਾਂ
ਇੱਕ 15 ਵਾਲਾ ਕੇਸ ਕਿੱਥੇ
ਤੇਰੇ ਵਾਸਤੇ ਅੱਗੇ ਤਾਂ ਮੈਂ ਨਰਮ ਨਿਕਲ ਗਈ ਆਂਦਾ।
लाख 80 के दे दो भाई, अगर
ਨਾ 90 ਦੀ ਮੈਂ ਦੇ ਯਾਰ ਤੂੰ ਇਹ ਲਾਂਬਾ ਹੀ ਆ।
ਬਹੁਤ ਅੱਛੀ ਹੈ
तुम्हारा मैच निकल के तेरी
ਸਹੀ ਲਾ ਪੈਸੇ, ਪਿੰਡ ਵੀ ਬਹੁਤ ਲੱਗਿਆ
ਮੈਸ, ਬਹੁਤ ਅੱਛੀ ਹੈ,
ਉਹ ਪਿੰਡ ਵਾਲੀ ਗੱਲ ਛੱਡ ਬਾਬਾ, ਇੱਥੇ ਹਾਂ ਇੱਥੇ ਹੋਰ ਆ, ਉਹਨਾਂ ਨੂੰ ਸਮਝਾ।
ਅੱਛੀ ਹੈ। ਪਿੰਡਾਂ ਦਾ ਕੰਮ ਹੋਰ ਆ, ਇੱਥੇ ਹੋਰ ਆ। ਮੈਂ ਤਾਂ ਜਾਣਦਾ।
ਓਏ ਹੈ ਨਹੀਂ, ਆ ਦੇਖ ਲੈ ਲਈ, ਕੋਈ ਡਿੱਕਾ ਨਹੀਂ।
पैसे मेरे पास ही है।
ਹਾਂ, ਕੋਈ ਬਾਤ ਨਹੀਂ, ਢਵਾਲੀ ਹੈ, ਡਿੱਕਾ ਨਾ ਮੰਨ, ਧਾਰ ਨਹੀਂ
ਕਿਹੜਾ ਪਿੰਡ ਆ ਬਾਈ ਦਾ?
कल घूम आया
ਕਰਦੇ ਤੁਹਾਡੀ।
ਨਹੀਂ, ਇਹ ਬੰਦੇ ਨੂੰ ਜਾਣਦਾ ਵਿਚਾਰਾ ਮਿਲਦਾ।
ਪੁੱਛ ਬਾਈ, ਪੁੱਛ ਲੈ।
ਨਹੀਂ, ਮੈਂ ਕੀ ਪੁੱਛਾਂ ਨੂੰ ਯਾਰ, ਘਰੇ ਬਾਹਲੇ ਲੱਗੇ ਯਾਰ,
ਹਾਂ, ਫਰਕ ਕੀ ਆ ਹੁਣ?
ਉਹ ਘਰੇ ਵਾਲਾ ਘਰੇ
ਫਰਕ ਕੀ ਆ?
ਪਰ ਕੀ ਆ ਵਾਹ ਜੀ।
ਕਿੰਨੇ ਕਾ?
ਕੀ ਕਹਤਾ ਯਾਰ?
ਇੱਕ ਇੱਕ ਦਸ ਦੀ ਕਿਹਾ ਸੀ, 90 ਦੀ ਕਹਿੰਦੇ।
ਕੋਈ ਹਿਸਾਬ ਨਾਲ ਦੱਸੋ ਯਾਰ, ਤੁਸੀਂ ਵੀ ਇੱਕ 10 ਜ਼ਿਆਦੇ ਆ ਯਾਰ।
ਉਹ ਯਾਰ ਮੈਂ ਵੀ ਦੇਖ ਲਿਆ ਯਾਰ
ਛੋਟੇ ਆ ਮਗਰਲੇ।
ਬਰਾਬਰ ਕਰ ਜੂਗੀ ਜਮਾਂ, ਅਸੀਂ ਕਿਹੜਾ ਕੋਈ
ਅਸੀਂ ਕਿਹੜਾ ਯਾਰ ਭਰਾਵਾ
ਕੋਈ ਜਾਇਜ਼ ਹੀ ਗੱਲ ਕਰ ਲੋ।
ਘਰ ਦੀ ਝੋਟੀ
ਕਿਹੜਾ ਪਾਸਾ ਪੂਸਾ ਲੈ
ਮੇਰੀ ਗੱਲ ਸੁਣ, ਜਾਇਜ਼ ਹੀ ਗੱਲ ਕਰ ਲੋ।
ਆ ਸਾਡੀ, ਕਿਹੜਾ ਵਪਾਰ ਲੈਣ ਦੀ ਆ, ਇਹ ਘਰੇ ਪਾਲੀ ਆ ਅਸੀਂ।
वो पिछले दिन छोड़े
ਹੈਲੋ, ਜਾਇਜ਼ ਹੀ ਗੱਲ,
ਉਹ
ਯਾਰ ਇਹਦਾ
ਜਾਇਜ਼ ਕਿੰਨੇ ਦੀ ਕਰ ਦਗੇ ਫਿਰ ਬਾਈ?
ਨਹੀਂ ਛੋਟੀ ਆ, ਬਹੁਤ ਹੈ, ਬਹੁਤ ਹੈ, ਬਹੁਤ ਹੈ।
ਅਸੀਂ ਐਵੇਂ ਹੁਣ ਤੈਨੂੰ ਆਖੀ ਜੇ ਕਿ
ਕਿੰਨੇ ਦੀ ਕਰ ਦਗੇ? ਕਿਹੜਾ ਪਿੰਡ ਆਪਣਾ?
ਚੱਕ ਗਏ ਜਲ
ਮੇਰਾ ਚੱਕ ਗਿਆ ਜਰਾ ਮੁਕਤਸਰ ਕਾਲੀ ਦੇ ਪਿੰਡੋਂ
ਠੀਕ,
ਮੁਕਤਸਰ ਜ਼ਿਲ੍ਹਾ।
ਆ ਮੈਂ।
ਕਿੰਨੇ ਦੀ ਫਿਰ?
ਤੁਸੀਂ ਤਾਂ ਪੱਕਾ ਹੀ ਦੱਸ ਦਿਓ, ਪੱਕਾ ਹੀ ਕਹਿ ਦਿਓ, ਇੱਕ ਵਾਰੀ ਖੜ ਜਾਉ ਜਮਾ, ਇੱਕੋ ਇੱਕੋ ਹੀ ਕਹਿ ਦਿਓ, ਪੱਕੀ ਗੱਲ।
ਹੈ ਖੜਨਾ ਨਹੀਂ ਤੁਸੀਂ ਪੱਕੇ ਤੇ, ਪੱਕੀ ਗੱਲ ਆ? ਲਾ ਬੱਚਾ 95 ਦਾ ਯਾਰ।
ਨਹੀਂ ਬਾਈ ਨਹੀਂ
अब नहीं यार, अब
ਓ ਯਾਰ ਕੁਛ ਲਾ ਯਾਰ।
ਜ਼ਿਆਦੇ
ਓ ਯਾਰ ਗੱਲ ਸੁਣ, ਕੋਈ 90 ਲਾਉਣ ਚਾਹੇ 80 ਲਾਉਣ ਜਾਂ 95 ਦਾ ਬੱਚਾ ਲਾ ਯਾਰ। ਫਿਰ 1000 2000 ਨਹੀਂ ਕਿਹਾ ਤੁਹਾਨੂੰ।
तूने तो इनकी कर दी सरदार
ਉਹ ਕੁਛ ਨਹੀਂ ਕਰੀ, ਗੱਲ ਸੁਣ। ਉਹ ਬਾਈ ਗੱਲ ਸੁਣ ਲੈ, ਤੇਰੀ ਜਿੱਤ ਆ, 5000 ਇਕੱਠਾ ਪਾਇਆ ਮੈਂ। ਹਾਂ ਤੂੰ ਜਿੱਤ ਚ ਆ।
ਇਹ ਆਏ ਕਿੱਥੇ ਮੰਨਣਾ? ਉਹ ਛੱਡ ਦਿਓ ਹੁਣ, ਛੱਡ ਦਿਓ।
ਉਹ ਛੱਡ ਦੇ। ਹਾਂ ਕੀ? ਅੱਛਾ ਗੱਲ ਸੁਣ, ਇੱਕ ਤੂੰ ਵੀ ਕਹਿ ਦੇ ਫਿਰ ਮੈਥੋਂ ਤਾਂ ਕਹਾ ਲਈ, ਹੁਣ ਅਸੀਂ ਤੁਰ ਜਾਂਗੇ, ਅਸੀਂ ਕੋਈ ਖਾਣਾ ਨਹੀਂ ਯਾਰ।
ਇੱਕ ਪੰਜ ਦੀ ਹੋ ਗਈ ਯਾਰ।
ਉਹ ਯਾਰ ਕਿੱਥੇ
ਲੱਖ ਦੀ ਹੋਣੀ ਨਹੀਂ, ਅੰਦਰ ਹੋ,
ना, आजा
ਲੱਖ ਦੇਵਾਂਗੇ ਬਾਹਰ,
ਲੱਖ ਤੋਂ ਅੰਦਰ ਹੋ। ਮੈਂ ਹੁਣ 1 ਮਿੰਟ 'ਚ ਕਰ ਦਿੰਦਾ।
ਨਹੀਂ ਹੁੰਦਾ।
ਲੱਖ ਤੋਂ ਬਾਹਰ ਦੇਵਾਂਗੇ, ਲੱਖ ਤੋਂ ਬਾਹਰ ਦੇਵਾਂਗੇ।
ਮੇਰੀ ਗੱਲ ਸੁਣ ਬਾਈ, ਤੂੰ ਵੀ ਸਿਆਣਾ, ਅਗਲਾ 1000 2000 ਪਾਉਂਦਾ ਹੁੰਦਾ ਨਾ, ਮੈਂ 5 ਪਾਇਆ
ना तूने पाँच बढ़ा
ਮੈਨੂੰ ਉਹਦਾ ਚੱਕਰ ਕੋਈ ਨਹੀਂ, ਮੈਂ ਤਾਂ ਬੰਦੇ ਦਾ ਮਾਨ ਤਾਨ ਮੰਨਦਾ।
ਤੇ ਫੇਰ ਸਾਡੇ ਨੂੰ ਯਾਰ ਅਸੀਂ ਖੜੇ ਜਦੋਂ ਇਹਦਾ
ਉਹ ਮਾਨ ਦਾ ਹੁਣ ਸਾਡਾ ਮਾਨ ਕੀ ਆ ਯਾਰ, ਕਮਾਲ ਕਰੀ ਜਾਂਦਾ।
ਮੈਂ ਤਾਂ ਤੁਹਾਨੂੰ ਕਹਿੰਦਾ ਇੱਕ ਪੰਜ ਦੀ ਕਹਿ
ਕੀ ਮਸਲਾ? ਉਹ ਫਿਰ ਕੋਈ ਜਾਇਜ਼ ਕਹੇ।
ਲਾ ਕੇ ਗਏ, ਲੱਖ ਦਾ ਲਾ ਕੇ ਗਏ।
ਉਹ ਲਾ ਕੇ ਗਏ ਆ, ਲੈ ਤਾਂ ਨਹੀਂ ਗੱਲ।
ਉਹ ਲੱਖ ਲਾਉਣ ਨੂੰ ਲੱਖ ਲੈ ਤਾਂ ਨਹੀਂ ਗਏ ਬਾਬਾ ਤੇਥੋਂ, ਅਸੀਂ ਲੈਨੇ ਆ ਮੈਂ ਇਹਨੂੰ ਫਿਰ ਉਹੀ, ਅਸੀਂ ਤੇਰਾ ਕੋਈ ਦੋਖੀ ਥੋੜੀ ਐ।
ਤੂੰ ਦੋ ਅਸੀਂ 10 ਲਾ ਦਿੰਦੇ ਉੱਤੇ ਜਦੋਂ ਲੈਣੀ ਨਹੀਂ।
ਉਹ ਦੋਦੇ ਦੇ ਆ ਕਹਿੰਦੇ ਸਾਡੇ ਕੋਲੇ ਬੰਨ,
ਮੈਂ ਉਹੀ ਹੈ ਨਾ, ਫਿਰ ਅਸੀਂ ਦੋਖੀ ਥੋੜੇ ਆ ਤੁਹਾਡੇ।
ਸਾਡੇ ਗੁਆਂਢੀ ਆਂਦੇ ਸਾਡੇ ਕੋਲੇ ਬੰਨ ਦੇ ਇੰਨੇ ਦੀ, ਅਸੀਂ ਝੂਠ ਥੋੜਾ ਮਾਰਦੇ ਆ, ਕੱਢਾਂਗੇ।
ਮੈਂ ਉਹਦੀ ਆ ਭਰਾਵਾ, ਉਹ
ਨਹੀਂ ਦੇਖ, ਅਸੀਂ ਤਾਂ ਕਹਾਂਗੇ ਜੇ ਤੂੰ ਕਹੇਂਗਾ ਹੈ।
ले लगा ले लगा तेरी है
ਇਹਦਾ ਚੀਜ਼ਾਂ ਦਾ ਘਰੇ ਪੂਰੀਆਂ ਹੀ ਜਾਂਦੀਆਂ ਨਹੀਂ
ਮੈਂ ਤਾਂ ਉਹਦੀ ਹੈ।
ਉਹ ਲਾਣੇਦਾਰਾ ਠੀਕ ਆ ਬਾਈ ਹੁਣ।
ना
ਉਹ ਠੀਕ ਆ ਹੁਣ ਲਾਣੇਦਾਰਾ, ਮੰਨ ਜਾ ਗੱਲ, ਪੰਚਾਇਤ ਨੇ ਪੰਚਾਇਤੀ ਸੌਦਾ ਜੇ ਕੋਈ ਹੋਰ।
ਉਹ ਛੱਡ ਦੇ ਹੁਣ, ਅਸੀਂ ਤਾਂ ਕੋਈ ਦੇਖਤੇ ਉੱਥੋਂ ਨਹੀਂ ਕੁਝ ਖਾਣਾ, ਉਹ ਤੋਂ ਨਹੀਂ ਕੁਝ ਲੈਣਾ।
90 से बढ़ती कर लेंगे
ਬਾਬਾ ਕਿਵੇਂ ਐ ਸਲਾਹ ਫਿਰ? ਉਹ ਠੀਕ ਆ।
और 90 से बढ़ती
ਹਾਂ ਉਹ ਵੀ ਵੇਚਣ ਵਾਲਾ, ਅਸੀਂ ਕੋਈ ਦਲਾਲੀ ਨਹੀਂ ਖਾਣੀ। ਦੇਖ ਅਸੀਂ ਤਾਂ ਇੱਥੇ ਚਾਹ ਪੀਣਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾ ਨਾ ਦਲਾਲੀ ਵਾਲੇ ਤਾਂ ਹੈਗੇ ਅਸੀਂ, ਦਲਾਲੀ ਵਾਲੇ
ਸੀ। ਆਹ ਦਲਾਲੀ ਵਾਲੇ ਹੈਗੇ ਆ, ਦਲਾਲੀ ਲੈਣਗੇ ਜਿਹੜੀ ਗੱਲ ਆ। 2000
ਕਿੰਨੀ ਲਾਉਂਗੇ?
ਹਜ਼ਾਰ ਜੇ ਮੈਂ ਉਹਦੇ ਲਈ ਸੀ।
1000 ਲਏਗਾ ਬਾ, ਫੇਰ ਤਾਂ ਵਧੀਆ ਬਣ ਗਈ ਗੱਲ।
ਹਾਂ
ਚੱਲ ਇਹਦੇ ਵਾਲਾ ਉੱਤੇ
ਠੀਕ ਆ।
ਨਹੀਂ ਭਾਈ ਯਾਰ ਨਹੀਂ,
ਮਾਰ ਦੇ ਯਾਰ। ਉਹ ਬਸ ਹੁਣ ਤੇਰੀ ਦਲਾਲੀ ਉੱਤੇ
ਉਹ ਚੱਲ ਹੁਣ ਨਾ ਕਰਦਾ ਹੁਣ।
ਨਾ ਛੱਡੀ ਯਾਰ।
ਉਹ ਯਾਰ ਆਏਗਾ ਤੂੰ ਕਰੀ ਜਾਂਦਾ।
ਉਹ ਠੀਕ, ਗੱਲ ਸੁਣ, ਇੰਨਾ ਨਾ ਹੈਂਡ ਪੈ
ਉਹ ਨਹੀਂ ਭਾਈ,
ਉਹ ਪਿਆਵਾ ਹੈਂਡਰਾ ਪੈ ਤੇਰੀ ਮੈਂ ਜੋ ਘਾਟਾ ਪਿਆ ਪਹਿਲਾਂ ਪਹਿਲਾਂ ਵੀ ਤੂੰ ਉਹ ਕਰ ਗਿਆ।
ਉੱਤੇ ਕਰ। ਨਹੀਂ ਕਰਨੀ। ਉਹ ਛੱਡ ਬੱਚਾ, ਛੱਡ ਦੇ।
ਚੱਲ ਇੱਧਰ ਦੀ ਆ ਮੇਰੇ ਕੋਲੇ।
ਕਹੇ ਤਾਂ ਉਧਰ ਪੁੱਛ ਲੈ, ਛੱਡ ਤਾ ਬਾਬਾ, ਉਹਨੇ ਕਹਿਤੀ ਛੱਡ ਤੇ ਨਾ।
ਛੱਡ ਦੇ ਤਾਇਆ, ਛੱਡ ਦੇ ਯਾਰ, ਛੱਡ ਦੇ। ਇੱਕ ਇੱਕ ਦੀ ਹੋਈ ਆ।
ਕੌਣ ਕਹਿੰਦਾ ਕਿ ਕਿਤੇ
96 ਦੀ, 96 ਦੀ, 96 ਦੀ,
ਨਾ ਯਾਰ, ਰਹਿਣ ਦੇ, ਰਹਿਣ ਦੇ। ਮੈਂ ਕਿਤੇ ਇੱਕ ਇੱਕ ਦੀ ਕਹਿਣਾ, ਰਹਿਣ ਦੇ, ਰਹਿਣ
ਖੜੀ ਰਹਿੰਦੇ ਯਾਰ,
95 ਤੋਂ 1000 ਦਲਾਲੀ ਉੱਤੇ।
ਦੇ, ਰਹਿਣ ਦੇ, ਫਿਰ ਰਹਿਣ ਦੇ,
ਖੜੀ ਰਹਿੰਦੇ ਯਾਰ, ਕਿਉਂ ਛੱਡੀ ਜਾਂਦੇ ਯਾਰ?
ਚੱਲ ਇੱਕ ਮਿੰਟ ਖੜਦਾ ਯਾਰ, ਉਹ ਖੜਦਾ ਯਾਰ ਇੱਕ ਮਿੰਟ।
ਹਾਂ
ਰਹਿਣ ਦੇ ਫਿਰ,
ਰੌਲਾ ਨਿਬੇੜ ਦੇ ਆ।
ਉਹ ਨਿਬੜੂ ਗਈ।
ਰਹਿਣ ਦੇ, ਮੁੜ ਕੇ ਫਰਕ ਨਹੀਂ ਪੈ ਉਹ ਮੁੜ ਕੇ
ਖੜ ਜਾ ਯਾਰ।
ਉਹ ਰੌਲਾ ਨਿਬੇੜ ਕੇ ਹੀ ਛੱਡੂ।
ਇੱਧਰ ਗੱਲ ਸੁਣ, ਹੈਲੋ ਬਾਈ, ਗੱਲ ਸੁਣ, ਛੱਡਣਾ ਹੋਇਆ ਛੱਡਿਓ, ਨਹੀਂ ਨਾ ਛੱਡੋ। ਤਿੰਨ ਘੱਟ
ਤਿੰਨ ਘਾਟਾ
ਉਹ ਨਹੀਂ ਦਿੰਦੇ
ਗੱਲ ਛੱਡ ਯਾਰ, ਐਵੇਂ ਯਾਰ ਮੇਰੀ ਗੱਲ ਸੁਣ, 1000 2000 ਦੇ ਮੂੰਹ ਨਾਲ ਲੱਗ ਗਈ ਤੇਰੀ ਮੈਂ ਵੇਚੀ ਜਾਂਦੇ ਆ।
ਨਹੀਂ ਹੋਇਆ, ਹੋ ਗਈ ਮੈਂ ਯਾਰ, ਮੈਂ ਹੋ ਗਈ ਯਾਰ, ਬਸ ਹੋ ਗਈ ਜਦੋਂ ਮੈਂ
ਓਏ ਅਸੀਂ ਕੁਛ ਖਾਣੇ ਮਹਿੰਦੀ, ਪਰੇ ਹੋਏ, ਪਰੇ ਹੋ ਜਾ ਇਧਰੋਂ।
ਹੋ ਗਈ ਮੈਂ ਯਾਰ, ਨਹੀਂ ਛੱਡਣੀ ਮੈਂ, ਹੋ ਗਈ ਜੋ ਸਾਡੀ ਹੋ ਗਈ, ਮੈਂ ਤੂੰ ਭਰਾ ਜਾ।
ਉਹ ਇੱਕ ਮਿੰਟ ਛੱਡ, ਉਹ ਐਵੇਂ ਹੀ ਛੱਡਦਾ ਹੋ ਗਈ।
ਓਏ ਹੋਣ ਦਿਓ ਯਾਰ, ਗੱਲ ਸੁਣ, ਛੱਡ, ਖੋਲ ਗੰਢ ਖੋਲ।
ਇੱਕ ਮਿੰਟ ਛੱਡੀ।
ਲੈ ਬਾਬਾ ਗੱਲ ਸੁਣ ਲੈ, ਬੋਲੀ ਨਾ ਹੁਣ। ਨਹੀਂ ਯਾਰ, ਮੇਰੀ ਗੱਲ ਜੇ ਤਾਂ ਤੇਰੀ ਹੈਂਡਾ ਦਾ ਅਸੀਂ ਬੋਲਦੇ ਨਹੀਂ, ਉੱਤੇ ਜਾਓ। ਪੁੱਛਿਆ ਯਾਰ, ਇੱਧਰ ਗੱਲ ਸੁਣ, ਓਏ ਇੱਧਰ ਗੱਲ ਸੁਣ, ਤੂੰ ਦੋਖੀ ਆ ਸਾਡਾ ਕੋਈ? ਤੇ ਤੂੰ ਦੋਖੀ ਆ ਸਾਡਾ ਕੋਈ ਵੀ ਇਹ ਸਾਨੂੰ ਨੇੜੇ ਹੋ? ਸਾਨੂੰ ਤਾਂ ਇੱਕੋ ਜਿਹੇ ਹੋ।
ਓਏ ਆ ਇਹਨੂੰ, ਓਏ ਉਹਨੇ ਖੋਲ ਇਹਨੂੰ, ਪਰ ਖੋਲੀ ਮੇਰੀ, ਮੇਰਾ ਹੱਥ ਉਂਗਲ ਦੁਖਦੇ।
ਫੇਰ ਸਾਡਾ ਫਾਇਦਾ ਕਰਨਾ ਹੈ। ਸਾਨੂੰ ਨਹੀਂ ਉਹ ਲੋਕ ਵਿਹਲੇ ਖੜੇ, ਤੁਹਾਡੀ ਮੈਂ ਵੇਚੀ ਜਾਂਦੇ ਅਸੀਂ।
ਉਹ ਨਾ ਯਾਰ, ਕੀ
ਓਏ ਹੁਣ ਤੈਨੂੰ ਕਹਿਤਾ, ਉਹਨੂੰ ਗੱਲ ਸਮਝਾ।
ਇੱਕ ਇੱਕ ਦਾ ਬੱਚਾ ਛੱਡ ਦੋ ਕੋਈ ਛੱਡ ਕੇ ਨਹੀਂ ਯਾਰ,
ਓਏ ਐਵੇਂ ਹੀ ਅੱਗੇ ਅੱਗੇ ਦਾ ਬੱਚਾ ਛੱਡ।
ਅਗਲਾ ਕਹਿੰਦਾ ਗਾਹਕ ਹੈ ਨਹੀਂ ਮੰਡੀ 'ਚ, ਮੰਦਾ ਤਾਂ ਇੰਨਾ
ਨਹੀਂ, ਨਾ ਕਰੋ ਧੱਕਾ ਬਾਈ ਨਾ।
ਆ ਯਾਰ ਰੱਖ ਦੇ ਤੂੰ ਯਾਰ।
ਅਸੀਂ ਤੁਹਾਡੀ ਮੈਂ ਵੇਚੀ।
ਉਹ ਨਾ ਉਹਦਾ ਫਿਰ ਇਹਨਾਂ ਨੂੰ ਕੀ ਕਰਾਏਗਾ ਕੋਟ ਭੈਣ ਦੇ ਘਰੇ ਸੀਰੀ ਨੇ ਪੱਠੇ ਬਣੇ ਨੇ ਕਿਹੜਾ ਪਾਉਣੇ ਆ।
ਗੱਲ ਸੁਣ, ਤੁਹਾਡੇ ਰੌਣਕ ਬਣਾਤੀ ਮੇਲੇ ਤੇ, ਤੁਹਾਡੀ ਮੈਂ ਵਧੀਆ ਬਣਦੀ ਆ। 21,500 ਦੀ ਗੱਲ ਆ ਸਾਲੀ ਕੋਈ ਬਾਈ।
ਉਹ ਰਹਿਣ ਦੇ।
ਉਹ ਗਾਂਢੀ ਪਟਕਿਆਲੀ ਤੁਸੀਂ ਤਾਂ
ਹੋਰ ਜੇ ਗੰਢ ਤਾਂ ਖੋਲ ਦਾਂਗੇ, ਗੋਲ ਗੰਢ ਮਾਰਤੀ ਮਾਂ ਦੇ ਪੁੱਤਾਂ ਨੇ।
ਨਾ ਖੋਲੇ, ਨਾ ਖੋਲਣਾ।
ਛੱਡੀ ਇੱਕ ਮਿੰਟ,
ਛੱਡੀ ਅੱਗੋਂ ਹੁਣ
ਨਹੀਂ, ਕਲੀਅਰ ਬਣਾ,
ਉਹ
ਓਏ ਕਿਵੇਂ ਹੋਇਆ ਗੱਲ?
ਕਲੀਅਰ ਬਣਾ
ਓ
ਇੱਕ ਮਿੰਟ ਛੱਡ।
ਨਾ ਸੌਦਾ।
ਛੱਡਤੀ ਯਾਰ ਬਾਈ, ਗੱਲ ਸੁਣ। ਕੀ ਕਹਿੰਦਾ, ਕੀ ਕਹਿੰਦਾ?
ਕਲੀਅਰ ਕੀਤੇ ਬਣਾ ਨਾ ਛੱਡੋ ਯਾਰ।
ਛੱਡ ਦੇ ਤੂੰ, ਪਰੇ ਹੋ ਜਾ ਮਹਿੰਦੀ, ਛੱਡ ਦੇ ਤੂੰ, ਛੱਡ ਪਰੇ ਹੋ
ਠੀਕ ਹੈ, ਕਲੀਅਰ ਕਰੋ ਫੇਰ ਕੀ
ਉਹ ਛੱਡ ਦੇ, ਕਲੀਅਰ ਹੀ ਕਰਾਂਗੇ ਅਸੀਂ।
ਜਾ ਸਾਰੇ, ਛੱਡ ਦੇ। ਕਾਲੇ ਤੂੰ ਵੀ ਜਾ ਉਧਰ ਹੋ ਜਾ, ਪਰੇ ਹੋ ਜਾ।
ਨਹੀਂ, ਬਾਅਦ ਚ ਫਰਕ ਮੈਂ ਕਲੀਅਰ ਦੇਣਾ।
ਗੱਲ ਤਾਂ ਸੁਣ, ਇਹ ਗੱਲ ਸੁਣ ਇੱਕ ਮਿੰਟ
ਉਹ ਕਲੀਅਰ ਕਰਾਂਗੇ, ਛੱਡ ਦੇ।
1,01,000 ਦਾ ਬੱਚਾ ਕੋਈ ਮਨ ਮੰਨਦਾ ਨਹੀਂ, ਨਹੀਂ ਛੱਡੋ।
ਬਾਈ, 2 ਘੱਟ ਲੱਖ ਦਾ ਬੱਚਾ ਲਾ ਲੈ, ਲਾਉਣਾ ਲਾਓ, ਨਹੀਂ ਲਾ ਲਾਓ।
ਨਹੀਂ ਛੱਡਣਾ, ਨਹੀਂ, ਨਹੀਂ ਛੱਡਣਾ ਯਾਰ, ਨਹੀਂ ਛੱਡਣਾ, ਨਹੀਂ ਛੱਡਣਾ, ਨਹੀਂ ਛੱਡਣਾ,
ਇਹ ਕਿੰਨੇ ਦਾ ਕਹਿੰਦੇ? ਇੱਕ ਇੱਕ ਦਾ ਮੈਂ ਕਿਹਾ 2 ਘੱਟ ਲੱਖ ਦਾ ਬੱਚਾ ਲਾਉਣਾ। ਜਾਣ ਦਿਓ ਯਾਰ ਫਿਰ,
ਇੱਕ ਮਿੰਟ ਛੱਡ।
ਨਹੀਂ, ਨਹੀਂ ਛੱਡਣਾ।
ਕਿੱਡੀ ਗੱਲ। ਤੇਰਾ ਮਨ ਮੰਨਦਾ ਛੱਡ ਦੇ, ਨਹੀਂ ਮਨ ਮੰਨਦਾ ਰਹਿਣ ਦੇ।
ਇੱਕ ਇੱਕ ਦਾ ਬੱਚਾ ਛੱਡਣਾ।
ਗੱਲ ਸੁਣ ਇੰਨੀ
ਉਹ ਯਾਰ ਗੱਲ ਆ ਕੋਈ ਹੁਣ ਤੂੰ ਗੱਲ।
ਇੰਨੀ ਇੱਕ ਇੱਕ ਦਾ ਹੀ ਹੈ ਬੱਚਾ।
ਹੈਂਡ ਨਾ ਕਰ, ਇੱਧਰ ਗੱਲ ਸੁਣ, ਜਿਆਦੇ ਸਿਆਣਾ ਨਾ ਬਣ, ਲਾਗੀ ਦੇ ਲਾਗ ਨਾ ਪਿਆ, ਮਹਿੰਗਾ ਸਸਤਾ ਨਹੀਂ ਹੁੰਦਾ।
ਹਾਂ, ਨਹੀਂ ਨਹੀਂ ਨਹੀਂ, ਕੋਈ ਫਾਇਦਾ ਨਹੀਂ,
ਇੱਕ ਮਿੰਟ ਛੱਡੀ।
ਹਾਂ ਚੱਲ ਮੇੜ ਦਾ ਹੁਣ ਤੂੰ।
ਕੋਈ ਫਾਇਦਾ ਨਹੀਂ, ਕੋਈ ਫਾਇਦਾ, ਕੋਈ ਫਾਇਦਾ ਨਹੀਂ, ਕੋਈ ਫਾਇਦਾ
ਉਹ ਚੱਲ ਇੱਕ ਮਿੰਟ ਛੱਡ, ਇੱਕ ਮਿੰਟ ਤਾਂ ਛੱਡ।
ਉਹ ਛੱਡ ਤਾਂ ਸਹੀ ਦਾਦੇ, ਤੂੰ ਛੱਡ ਤਾਂ ਸਹੀ ਮਾੜਿਆ, ਤੈਨੂੰ ਮੈਂ ਦੱਸਦਾ, ਉਹ ਛੱਡ
ਨਹੀਂ ਯਾਰ।
ਉਹ ਛੱਡ ਦੇ, ਇੱਕ ਮਿੰਟ ਛੱਡ।
ਨਹੀਂ ਨਹੀਂ, ਜਿੰਨੇ ਫਾਈਨਲ ਨਹੀਂ ਹੁੰਦਾਗਾ, ਫਾਈਨਲ ਨਹੀਂ।
ਲੈ ਗੱਲ ਸੁਣ ਲੈ, ਸਰ ਕੇ ਗੱਲ ਕਰਦਾ
ਛੱਡ ਦੇ ਇੱਕ ਮਿੰਟ, ਫਾਈਨਲ ਹੀ ਕਰਕੇ ਛੱਡੂ। ਛੱਡ ਦੇ, ਫਾਈਨਲ ਕਰਕੇ ਆਵਾਜ਼ ਦੇ ਕੇ ਛੱਡ।
ਛੱਡ ਨਹੀਂ, ਆਵਾਜ਼ ਦੇ ਕੇ, ਆਵਾਜ਼, ਆਵਾਜ਼ ਦੇ ਕੇ, ਆਵਾਜ਼ ਦੇ ਕੇ,
ਗੱਲ ਗੱਲ ਖੜ ਜਾ ਕਾਲੇ ਓਏ।
ਛੱਡ,
ਆਵਾਜ਼ ਦੇ ਕੇ।
ਗੱਲ ਸੁਣ ਲੈ, 1000 16,000 ਦਲਾਲੀ
ਬਸ ਛੱਡ ਦੇ।
ਨਹੀਂ ਯਾਰ,
ਹੁਣ ਬੋਲੀ ਨਾ,
ਉਹ ਹੁਣ ਤਾਂ
ਉਹ ਨਹੀਂ ਯਾਰ, ਉਹ ਨਹੀਂ ਯਾਰ, ਉਹ ਨਹੀਂ, ਉਹ ਨਹੀਂ ਯਾਰ।
ਹੁਣ ਨਾ ਪਰੇ ਹੋ ਜਾ, ਹੁਣ ਸਿਆਣਾ ਨਾ ਬਣ, ਛੱਡ ਛੱਡ ਬਸ ਬਸ ਛੱਡ ਦੇ, ਪਰੇ ਹੋ ਜਾ।
ਉਹ ਛੱਡ ਦੇ।
ਹਜ਼ਾਰ ਛੋੜ, ਹਜ਼ਾਰ ਦਲਾਲੀ
ਓਏ
ਉਹ ਚੱਲ ਚੱਲਣ ਦੇ ਯਾਰ ਹੁਣ।
ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਠੀਕ ਆ, ਹੁਣ ਤੇਰੇ ਕੋਲ ਲਮਕੀ ਜਾਂਦਾ ਮੈਨੂੰ। ਲਾ ਬੱਚਾ ਓਏ, ਛੱਡ ਲੈ ਕਰ, ਇੰਨੀ ਮਿਹਨਤ ਕਰੀ ਆ ਭੈਣੀ ਤੇਰੀ ਖਾਤਰ, ਤੇਰੀ ਖਾਤਰ ਕਿੱਡੀ ਗੱਲ।
ਚੱਲ ਬੈਠ, ਚੱਲ ਟਪਾ ਹੁਣ।
ਹੋਰ ਪਰੇ ਹੋ ਜਾ ਹੁਣ, ਹੋਣ ਦੇ ਲੈ ਕੇ ਚੱਲ ਹੋ ਕਰ।
ਇੰਨਾ ਹੁਣ ਕਿਤੇ ਪਤੰਦਰਾ ਦੇਖ ਲਾ, ਤੁਸੀਂ ਤਾਂ ਬੰਦੇ ਬਾਹਲੇ ਨਾੜੀ ਹੋ ਯਾਰ।
ਮੈਂ ਢਿੱਲੀ ਕਿੱਥੇ ਛੱਡ ਜਾਂਦਾ ਹੋਰ ਗਾਂ ਨੂੰ ਨਾ।
ਚੱਲ ਹੁਣ ਇਹਦੇ ਮੈਂ
ਇਹ ਡਰ ਕੀ ਬਾਲਿਆ ਤੋਂ ਹੋਰ ਪਾਣੀ ਦੁੱਧ।
ਬੱਚੇ ਤੋਂ ਦੁੱਧ ਬਣਾ ਦੇ ਬਈ,
ਦੁੱਧ ਔਰ ਪਾ ਦੇ,
ਚੱਕਰੀ ਕੋਈ ਨਹੀਂ। ਮੈਂ ਦਾ
ਇਹ ਡਰ ਕੀ ਬਾਲੇ ਕੁੱਤੇ ਤੋਂ ਇੱਥੇ ਰੌਲਾ।
ਹਾਂ
ਹੋ ਜਾਂਦਾ ਨਾ।
ਕਰਦੇ ਨਹੀਂ, ਮੈਂ ਘਰੇ ਕਰਦੀ ਨਹੀਂ ਇੰਨੀ।
ਇੱਕ ਤਾਂ ਘਰੋਂ ਤਾਂ ਕੱਢੀ ਨਹੀਂ,
ਬਾਹਰ ਕੱਢੀ ਨਹੀਂ ਕਦੇ।
ਪਰ ਮਸਾਂ ਲਿਆਂਦੀ ਆ, ਇੱਥੇ ਵੀ ਇਹਨੇ ਚੜਾਈ ਆ ਵਿਚਾਰੀ ਨੇ ਟੈਂਪੂ ਤੇ।
ਸਭ ਤੋਂ ਵੀ ਜਿਹੜੇ ਪਹਿਲੇ ਹੱਥ ਲੈ ਲਏ।
ਟਰੱਕ ਤੇ ਚੜਾ ਕੇ ਕੈਂਟਰ ਤੇ ਮੜਾ ਮੁੜਾ ਮੰਗਿਆ ਨਾ, ਗੇੜਾ ਗੂੜਾ ਦਵਾ ਕੇ ਲੈ ਆਇਆ ਕਰੋ ਸ਼ੌਂਕੀਆ ਤੌਰ ਤੇ, ਡਰਦੀਆਂ ਨਹੀਂ।
ਸੀਰੀ ਪਾਉਂਦਾ ਪੱਠੇ, ਸੀਰੀ
ਸਾਡਾ ਕਿਹੜਾ ਸਾਡਾ
ਉਹ ਨਹੀਂ ਆ
ਵਿਆਹ ਗਿਆ।
ਹੋਰ ਡਰਦੀਆਂ ਨਹੀਂ।
ਫਾਰਮ ਹੈ ਨਹੀਂ ਇਸ ਕੰਮ ਵਾਲੀ।
ਇਹ ਨਮਾਈ ਵੀ ਨਹੀਂ
ਇੱਕ ਅੱਧੀ ਮੰਡੀ ਉਹੀ ਲੈ ਆਂਦੀ ਸ਼ੌਂਕੀਆ ਤੌਰ ਤੇ, ਡਰਦੀਆਂ ਨਹੀਂ ਵੇਚਣ ਵੇਲੇ।
ਇਹ ਨਮਾਈ ਨਹੀਂ, ਇੰਨਾ ਟਾਈਮ ਹੈ ਨਹੀਂ,
ਇਹ ਆ ਬੁੜੇ ਦੀ ਆਦਤ ਸੀ, ਉਹ ਕਹਿੰਦਾ ਪਿੰਡ ਧਾਰਨਾ ਤੇ ਉਹ ਕਹਿੰਦਾ ਲੜਾਈ ਹੋ ਗਈ, ਕੋਈ ਸਾਧੂ ਨਾ
ਹੈਂ, ਮੇਲੇ ਮੂਲਿਆਂ ਤੇ ਲੈ ਜਾਇਆ ਕਰੋ ਯਾਰ।
ਇੰਨਾ ਟਾਈਮ ਨਹੀਂ।
ਸਾਧੂ ਅੱਠ ਹੋ
ਬੁੜਾ ਤਾਂ ਗਾਲਾਂ ਦਿੰਦਾ ਸੀ ਸਾਡਾ, ਜੋ ਉੱਠਾ ਹੀ ਤੜਕੇ ਚੜਾਈ ਜਾਂਦਾ, ਗੁਰਦੁਆਰੇ ਜਾਂਦਾ ਸੀ।
ਉਹ ਅੱਛਾ
ਅੱਛਾ
ਉਹ ਫੇਰ ਚੱਕ ਲਿਆ ਮੂੰਹ ਆ ਤੁਸੀਂ।
ਇਹਦਾ ਕਾ ਰਾਤ ਤਿਆਰ ਹੋ ਕੇ ਕਹਿੰਦੀ ਯਾਰ ਲੈ ਚੱਲ ਸਾਨੂੰ ਨਾਲ ਤੇ।
ਚੱਲ ਕੋਈ ਨੀ, ਬੱਟੇ ਸੋ ਖੱਟੇ ਵਧੀਆ ਚੰਗੇ ਥਾਂ ਲੱਗਣ ਤੁਹਾਡੇ।
ਮੁੰਡੇ ਦੀ ਆ ਆੜ੍ਹਤ ਦੀ ਦੁਕਾਨ, ਉਹ ਤਾਂ ਹੁਣ ਦੁਕਾਨ ਤੇ ਉੱਥੇ ਐਵੇਂ ਪਤੰਦਰਾ ਸ਼ਹਿਰ ਵੱਧ ਲੱਗਿਆ ਪਿੰਡ ਆ।
ਫਿਰ 1000 ਪਿੱਛੇ ਐਵੇਂ ਲੜੀਆਂ ਦੇ ਯਾਰ ਨਾ ਦੱਸ। ਉਹ ਪਿੰਡ ਦਾ ਪਿੰਡ ਵਾਲਾ ਹੁਣ ਕਦੇ ਲੰਘ ਗਏ ਵਪਾਰੀ।
ਲੈ ਪਿੰਡ ਦਾ ਉਹ ਪਿੰਡ ਦਾ ਹਰਾ।
ਉਹ ਵਪਾਰੀ ਗਏ ਜਿਹੜੇ ਗਿੱਲੇ ਬੜੇਵਾਂ ਦੀ ਕਪਾਹ ਖਰੀਦਦੇ ਸੀ, ਹੁਣ ਗਿਆ।
ਬਾਈ ਜੀ, ਬਾਈ ਜੀ,
ਸਿਆਣੇ ਕਹਿੰਦੇ ਉਹ ਮਾਂ ਮਰ ਗਈ ਜਿਹੜੀ ਦਹੀਂ ਦਾ ਟੁੱਕ ਦਿੰਦੀ ਸੀ।
ਲੱਖ ਰੁਪਇਆ ਮੈਂ ਪੁੱਛੇ ਨੂੰ ਉਹ ਮੀਨੀ ਨਾਲ ਵੀ ਉੱਤੋਂ ਦੀ ਸੀ, ਲੱਖ ਰੁਪਇਆ ਘਟਾ ਕੇ ਵੇਚ ਕੇ ਗਿਆ ਇੱਥੇ, ਲੱਖ ਰੁਪਇਆ
ਹਾਂ,
ਓਏ ਅਸੀਂ ਜਮਾ ਫਰੀ ਫੜਾਈ ਆ, ਤੂੰ ਲੱਖ ਘਟਾ ਕੇ ਲਾ।
ਲੱਖ ਰੁਪਇਆ ਘਟਾ ਕੇ 220 ਘਰੇ ਦਿੰਦੇ ਸੀ।
ਇਹਦਾ ਕਰਮਾਂ ਦਾ ਨਸੀਬ ਆ, ਜੋ ਤੇਰੇ ਮੁਕੱਦਰ ਚ ਆ ਮਿਲ ਜਾਣਾ।
ਹਾਂ।
ਨਹੀਂ ਨਹੀਂ, ਇੱਕ ਚ ਆ।
ਬਸ ਜਾ ਦੇ ਯਾਰ, 2000 ਘਟਾ ਕੇ ਦੇ ਦੇ ਪੈਸੇ ਬਸ।
ਫੜਾਓ ਫੜਾਓ ਪੈਸੇ ਦੇ ਹੁਣ।
ਦੇਖ ਗੱਲ ਸੁਣ, ਹੋਇਆ ਸੀ ਉਹ ਚੋਂ ਥੋੜ ਦਲਾਲੀ ਲੈਣੀ ਸੀ ਤਾਂ ਪੈਸੇ ਪੂਰੇ ਆ ਗਏ।
ਹਾਂ ਹਾਂ ਹਾਂ,
ਲੈ ਜਾ ਸਾਂਭ ਕੇ ਹੁਣ ਘਰ ਨੂੰ। ਰਾਹ ਚ ਆਪਦਾ ਤੂੰ ਜ਼ਿੰਮੇਦਾਰ ਆ ਭਾਈ, ਅਸੀਂ ਨਹੀਂ। ਨਹੀਂ ਗੱਲ ਠੀਕ ਆ ਫਿਰ ਰਕਮ ਦੇ।
ਚੱਲ ਵੀ ਪਰਚੀ ਲੈ ਦੇ ਦੇ।
ਲਓ ਵੀ ਦੋਸਤੋ, ਇਹ ਮੱਝ ਦਾ ਸੌਦਾ ਹੋ ਚੁੱਕਿਆ। ਅੱਜ ਆਪਾਂ ਹੈਗੇ ਆ ਮੌੜ ਪਸ਼ੂ ਮੰਡੀ ਤੇ, 20 ਤਰੀਕ 11ਵਾਂ ਮਹੀਨਾ 2025, ਦਿਨ ਅੱਜ ਵੀਰਵਾਰ ਹੈ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਦੇ ਸਕੀਏ।